ਬਸ ਹੋ ਗਈ ਬਰੋ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਆਏ ਹਾਂ ਗੋਬਿੰਦਪੁਰੇ, ਇੱਕ ਬਹੁਤ ਹੀ ਪੁਰਾਣਾ ਜੰਗਲ ਹੈਗਾ, ਚਾਰ ਸੌ ਵੀਹ ਕਿੱਲਿਆਂ ਵਿੱਚ ਫੈਲਿਆ ਹੋਇਆ ਹੈਗਾ। ਇਹਦਾ ਨਾਂ ਹੈਗਾ ਗਾ ਝਿੜੀ। ਇਹਦੇ ਬਹੁਤ ਹੀ ਪੁਰਾਣੇ ਦਰਖਤ ਮਿਲਦੇ ਆ, ਪੰਜ ਸੌ ਸਾਢੇ ਪੰਜ ਸੌ ਸਾਲ ਪੁਰਾਣੇ ਦਰਖਤ ਆ ਗਏ ਇੱਥੇ। ਆਹ ਦੇਖੋ ਬੈਕ ਸਾਈਡ ਤੇ ਬਹੁਤ ਹੀ ਵਧੀਆ ਵਾਤਾਵਰਨ ਆ ਇੱਥੋਂ ਦਾ। ਇੱਥੋਂ ਬਹੁਤ ਹੀ ਸੋਹਣੇ ਵਿਊ ਆਉਂਦੇ ਆ। ਆਹ ਦੇਖੋ, ਬਹੁਤ ਹੀ ਸੋਹਣੇ ਵਿਊ ਆ ਰਹੇ ਹੈਗੇ। ਆਹ ਦੇਖੋ, ਆਹ ਦਰਖਤ ਬਹੁਤ ਸਾਲ ਪੁਰਾਣਾ ਹੈਗਾ। ਇਹਦੇ ਆਪਾਂ ਕੋਲੇ ਜਾ ਕੇ ਦਿਖਾਉਣੇ ਤੁਹਾਨੂੰ, ਇਹਦੇ ਆਪਾਂ ਕੋਲੇ ਜਾ ਕੇ ਦਿਖਾਉਣੇ ਤੁਹਾਨੂੰ। ਆਹ ਦੇਖੋ, ਇਹ ਜਿਵੇਂ ਪੁਰਾਣਾ ਪੰਜਾਬ ਨਹੀਂ ਕਹਿੰਦੇ ਹੁੰਦੇ ਆਪਾਂ, ਜਿਹੜੀਆਂ ਗੱਲਾਂ ਸੁਣਦੇ ਆ ਵੀ ਪੁਰਾਣਾ ਪੰਜਾਬ ਆ ਇਹ, ਵੀ ਪੁਰਾਣੇ ਪੰਜਾਬ 'ਚ ਟਿੱਬੇ ਹੁੰਦੇ ਸੀਗੇ, ਉਹ ਜਗ੍ਹਾ ਹੈ। ਇੱਥੇ ਟਿੱਬੇ ਵੀ ਆਹ ਦੇਖ, ਆਹ ਦੇਖ ਰਹੇ ਹੋ ਥੋੜ੍ਹਾ ਉਹ ਦਰਖਤ, ਉਹਦੇ ਵਿੱਚ ਟਿੱਬੇ ਦੇ ਉੱਤੇ ਹੈਗਾ ਉਹ ਦਰਖਤ, ਛੋਟਾ ਜਿਹਾ ਟਿੱਬਾ। ਇਹੋ ਜਿਹੇ ਟਿੱਬੇ ਹੁੰਦੇ ਸੀਗੇ ਪੰਜਾਬ 'ਚ ਪਹਿਲਾਂ, ਜੋ ਲੋਕਾਂ ਨੇ ਕੱਟ ਕੱਟ ਕੇ ਜ਼ਮੀਨਾਂ ਵਾਹੁਣੀਆਂ ਸ਼ੁਰੂ ਕਰਤੀਆਂ। ਹੁਣ ਇੱਥੋਂ ਵੀ ਲੋਕ ਜਗ੍ਹਾ ਪੱਟੀ ਜਾਂਦੇ ਆ। ਉਹ ਦੇਖੋ ਟਿੱਬੇ ਸੀਗੇ ਇੱਥੇ ਵੀ, ਤੇ ਉਹ ਲੋਕਾਂ ਨੇ ਮਿੱਟੀ ਚੱਕ ਚੁੱਕ ਕੇ ਲੈ ਗਏ, ਟਿੱਬੇ ਢਾਹ ਤੇ। ਤਾਂ ਗਾਇਸ ਆਹ ਦੇਖੋ, ਇੱਥੋਂ ਥੋੜ੍ਹੀ ਜਿਹੀ ਜਗ੍ਹਾ ਸੰਘਣੀ ਹੋ ਗਈ ਤੇ ਇੱਥੇ ਪੰਛੀ ਪੁੰਛੀ ਦੀਆਂ ਆਵਾਜ਼ਾਂ ਚਹਿਕ ਚਹਿਕਾਉਂਦੀਆਂ ਆ ਰਹੀਆਂ ਨੇ। ਆਹ ਦੇਖੋ, ਬਟਰਫਲਾਈਆਂ ਵੀ ਬਹੁਤ ਉੱਡ ਰਹੀਆਂ ਨੇ। ਤੇ ਇੱਥੋਂ ਇਹ ਜਗ੍ਹਾ ਇੱਥੋਂ ਦੇ ਲੋਕਾਂ ਨੇ ਸਾਂਭ ਕੇ ਰੱਖੀ ਹੋਈ ਆ। ਇੱਥੋਂ ਦਾ ਇਤਿਹਾਸ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈਗਾ ਕਿ ਕਹਿ ਬਜ਼ੁਰਗ ਕਹਿੰਦੇ ਵੀ ਇੱਥੋਂ ਕੋਈ ਡੱਕਾ ਵੀ ਨਹੀਂ ਲੈ ਕੇ ਜਾ ਸਕਦਾ, ਆਹ ਜਗ੍ਹਾ ਤੋਂ ਸਾਂਭ ਕੇ ਰੱਖੀ ਹੋਈ ਆ ਇਹ। ਆਹ ਦੇਖੋ, ਤੇ ਇੱਥੇ ਬਹੁਤ ਹੀ ਮਜ਼ਾ, ਸਕੂਨ ਮਿਲ ਰਿਹਾ ਗਾ ਆ ਕੇ।
ਮੈਂ ਕਿਹਾ ਇੰਨਾ ਫਰਕ ਹੈ
ਹੂੰ
ਦਰਖਤਾਂ ਨਾਲ, ਇੰਨਾ ਫਰਕ ਪੈਂਦਾ, ਕਿੰਨਾ ਮੌਸਮ ਠੰਡਾ ਹੈ।
ਹਾਂ ਹਾਂ, ਇੱਥੇ ਆ ਕੇ ਠੰਡੀ ਉਹ ਠੰਡੀ ਹਵਾ ਕਿੰਨੀ ਘੈਂਟ ਵੱਜੀ ਹੈ ਨਾ।
ਹਾਂ ਹਾਂ,
ਇੱਥੋਂ ਦਾ ਇੱਥੇ ਆ ਕੇ ਵੀ ਟੈਂਪਰੇਚਰ ਦਾ ਫਰਕ ਹੀ ਪੈ ਜਾਂਦਾ ਇੱਥੇ ਦਰਖਤਾਂ ਦੇ ਨਾਲ।
ਇਹ ਗਰਮੀ ਗਰਮੀ ਵਧੀ ਤਾਂ ਹੋਈ ਹੈ ਦਰਖਤ ਪੱਟਣ ਕਰਕੇ।
ਹੂੰ
ਇੱਧਰ ਆ ਕੇ ਪੂਰਾ ਸੰਘਣਾ ਹੋ ਗਿਆ ਕੰਮ।
ਆਹ ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਸੀ ਇੱਥੇ ਬਟਰਫਲਾਈਆਂ ਬਹੁਤ ਉੱਡ ਰਹੀਆਂ ਨੇ। ਆਹ ਦੇਖੋ, ਇੱਥੇ ਆ ਕੇ ਮੌਸਮ ਦਾ ਫਰਕ ਹੀ ਪੈ ਗਿਆ ਬਈ।
ਪੰਜਾਬੀ ਬੋਲ ਪਾ ਕਿੱਧਰ ਆ?
ਆ ਆ ਨਾਰਮਲ ਪਿੰਡਾਂ 'ਚ ਹੈ ਨਹੀਂ ਇਹ ਦਰਖਤ।
ਹਾਂ, ਆਹ ਦੇਖੋ ਕਰੀਰ ਆ ਬਈ ਇਹ, ਜਿਹੜਾ ਪਹਿਲਾਂ ਹੁੰਦਾ ਸੀਗਾ ਪੰਜ ਸੌ ਸਾਲ। ਇਹ ਉੱਥੇ ਉਹੀ ਦਰਖਤ ਆ ਗਏ ਜਿਹੜੇ ਇੱਥੇ ਉੱਗ ਰਿਹਾ ਦਰਖਤ, ਇੱਥੇ ਉਹੀ ਆ ਗਏ। ਤੇ ਆਹ ਕਿੱਕਰਾਂ ਕੁੱਕਰਾਂ ਖੜੀਆਂ ਗਾ।
ਜਾਂਦੀ ਵਾਰ ਦਾ ਮਾਹੌਲ ਇੱਕ ਵਾਰੀ ਫੇਰ ਦਿਖਾਉਣੇ ਆ AKASH VLOGS ਦੇ ਵਿੱਚ।
ਆਹ ਲੋਕ ਦੇਖੇ ਤੇ ਮਲਬਾ ਸੱਟ ਕੇ ਖਰਾਬ ਕਰੀ ਜਾਂਦੇ ਆ।
ਮਲਬਾ ਨਹੀਂ, ਚੱਲ ਜਗ੍ਹਾ ਪਈ ਹੈ, ਕੋਈ ਗੱਲ ਨਹੀਂ, ਪਰ ਵੈਸੇ ਇਹ ਬਹੁਤ ਵੱਡੀ ਗੱਲ ਹੈ ਵੀ ਇਹ ਬਚਾ ਰੱਖੀ ਹੈ ਤਾਂ।
ਖਿਆਲ ਰੱਖਣਾ ਚਾਹੀਦਾ ਇਹਨੂੰ ਵੀ।
ਹਾਂ, ਰੱਖਿਆ ਹੀ ਹੋਇਆ ਬਈ, ਜਦੋਂ ਇੰਨੇ ਸਾਲਾਂ ਤੋਂ ਉਵੇਂ ਹੀ ਚੱਲਿਆ ਆ ਰਿਹਾ ਸਾਰਾ ਕੁਝ।
ਹੂੰ ਮੈਨੂੰ ਲੱਗਦਾ ਰੋਕ ਲਾਤੀ ਇਹਨਾਂ ਨੇ ਸਿੱਟਣ ਤੇ, ਹੁਣ ਤਾਂ ਹੀ ਬਚ
ਹੈਂ, ਪੰਜ ਪੰਜ ਸੌ ਪੰਜ ਸਾਢੇ ਪੰਜ ਸੌ ਸਾਲਾਂ ਚ ਕਿੰਨੇ ਲੋਕ ਇੱਥੋਂ ਦੀ ਗੁਜ਼ਰੇ ਹੋਣਗੇ, ਹਨਾ?
ਆਹ ਬਹੁਤ ਸਾਲ ਪੁਰਾਣਾ ਲੱਗ ਰਿਹਾ ਤੇ ਕਾਲਾ ਹੋਇਆ ਪਿਆ।
ਹੂੰ ਹਾਂ,
ਰੋਕ ਲਾਤੀ ਲੋਕਾਂ ਨੇ ਹੁਣ ਸਿੱਟਣ ਤੇ, ਤਾਂ ਹੀ ਬਚਿਆ ਪਿਆ, ਨਹੀਂ ਤਾਂ ਇੱਥੇ ਮਲਬੇ ਭਰ।
ਇੱਕ ਚੀਜ਼ ਤਾਂ ਬਹੁਤ ਘੈਂਟ, ਸੋਚ ਕੇ ਵੀ ਘੈਂਟ ਲੱਗਦੀ ਆ, ਕਿੰਨੇ ਹਜ਼ਾਰਾਂ ਲੱਖਾਂ ਲੋਕ ਇਹ ਥਾਂ ਵਿੱਚ ਦੀ ਲੰਘੇ ਹੋਣੇ ਆ, ਹਨਾ?
ਹਾਂ ਲੰਘ।
ਕਿਆ ਬਾਤ ਹੈ। ਇਹ ਜਿਹੀਆਂ ਚੀਜ਼ਾਂ ਬਈ ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆ। ਆਇਆ ਕਰਾਂਗੇ ਖੁੱਲਾ ਟਾਈਮ, ਸਵੇਰ ਤੋਂ ਸ਼ਾਮ ਤੱਕ ਇੱਥੇ ਹੀ ਬੂਟਾਂ 'ਚ ਕੱਡੇ ਖੁੱਭ ਗਏ, ਪੰਛੀਆਂ ਦੀਆਂ ਆਵਾਜ਼ਾਂ। ਇੱਕ ਨਾ ਕਿਤਾਬ ਆ ਗਈ ਰਾਣੀ ਤੱਤ ਹਰਮਨਜੀਤ ਸਿੰਘ ਦੀ, ਉਹ ਉਹ ਪੜ੍ਹ ਕੇ ਦੇਖੀ ਜੇ ਕਦੇ ਸਬੱਬ ਬਣਿਆ। ਉਹ ਪੜ੍ਹੇਗਾ ਨਾ, ਉਹਦੇ 'ਚ ਆਹੀ ਗੱਲਾਂ ਸਾਰੀਆਂ, ਜੰਡ ਕਰੀਰ, ਕੱਚੇ ਰਾਹ, ਪੀਕ, ਮਿੱਟੀਆਂ, ਰੋੜੇ ਰੱਪੇ, ਸਾਰਾ ਕੁਝ ਇਹੀ ਆ ਉਹਦੇ 'ਚ। ਇਹ ਹੈ ਸ਼ਾਨਦਾਰ ਮਾਹੌਲ।
ਹਾਂਜੀ, ਤੇ ਇੱਥੇ ਮੋਰ ਬਹੁਤ ਆ। ਅਸੀਂ ਇੱਧਰ ਮੋਰ ਦੇਖਣ ਚੱਲੇ ਆ, ਇੱਕ ਦਿਖਿਆ ਵੀ ਸੀਗਾ, ਉਹ ਭੱਜ ਗਿਆ। ਹੁਣ ਦੇਖਦੇ ਆ ਇੱਧਰ ਜਾ ਕੇ, ਇੱਧਰ ਜੇ ਬੋਲੀ ਜਾਂਦੇ ਹੈਗੇ,
ਇੱਕ ਤਾਂ ਭੱਜ ਜਾਂਦੇ ਆ, ਉਹ ਡਰ ਜਾਂਦੇ ਆ।
ਭੱਜ ਜਾਂਦੇ ਆ ਉਹ ਤਾਂ। ਇੱਧਰ ਹੋਰ ਸੰਘਣਾ ਹੋ ਗਿਆ, ਇੱਧਰ ਵੀ ਬਹੁਤ ਵਧੀਆ ਵਿਊ।
ਹਾਂ, ਇਧਰ ਮੈਂ ਦੇਖ ਕੇ ਆਇਆ ਸੀ ਅੱਗੇ ਜਾ ਕੇ, ਬਹੁਤ ਸੰਘਣਾ।
ਹੂੰ
ਮੋਰ, ਟਟੀਰੀਆਂ, ਘੁੱਗੀਆਂ, ਗਟਾਰਾਂ, ਸੱਪ ਸਲੂਤੀਆਂ, ਸਾਰਾ ਕੁਝ ਹੀ ਹੈ ਇੱਥੇ।
ਆਹ ਦੇਖੋ, ਇੱਧਰੋਂ ਬਹੁਤ ਸੋਹਣਾ ਹੈਗਾ
ਹੈਂ, ਇੱਧਰ ਆ ਕੇ ਪੂਰਾ ਸੰਘਣਾ ਹੋ ਗਿਆ। ਤੇ ਆਹ ਦਰਖਤ ਬਹੁਤ ਪੁਰਾਣਾ, ਦਰਖਤ ਤਾਂ ਸਾਰੇ ਹੀ ਪੁਰਾਣੇ ਆ ਇੱਥੇ, ਹੁਣ ਕਿਹਦੇ ਕਿਹਦੇ ਬਾਰੇ ਦੱਸੀ ਚੱਲ ਗਏ।
ਦਰਖਤ।
ਤੇ ਇਧਰਲੇ ਪਾਸੇ ਹੋ ਸਾਹਮਣੇ ਉਹ ਡੇਰਾ ਆ ਗਿਆ ਇੱਥੇ, ਡੇਰਾ ਭਿਆਨੀਆਣਾ ਕੀ ਲਿਖਿਆ ਸੀ ਕਿ ਭਿਆਨਾ ਸਾਹਿਬ, ਉਹ ਦੇਖ ਲਾਂਗੇ। ਤੇ ਇਹ ਮਾਹੌਲ ਹੈ ਇੱਥੋਂ ਦਾ ਸ਼ਾਨਦਾਰ।
ਵਾਹ,
ਹੂੰ ਮੋਟਰਸਾਈਕਲ ਇੱਧਰ ਆਇਆ ਨਹੀਂ, ਸਾਨੂੰ ਪੈਂਚਰ ਦਾ ਡਰ ਸੀ ਵੀ ਪੈਂਚਰ ਨਾ ਹੋਵੇ, ਤਾਂ ਕਰਕੇ ਫਿਰ ਉਧਰ ਹੀ ਲਾਏ। ਤੇ ਰਾਹ ਵਾਲੇ ਆ, ਮੁੜਦਿਆਂ ਨੂੰ ਐ ਨਹੀਂ ਪਤਾ ਸਾਨੂੰ ਇੱਥੇ ਆਊਗਾ ਕੁਛ ਕਿ ਨਹੀਂ। ਕੋਈ ਗੱਲ ਨਹੀਂ, ਚੀਜ਼ ਉਹ ਵੀ ਜ਼ਰੂਰੀ ਹੈ ਤੇ ਆਹ ਜ਼ਿਆਦਾ ਜ਼ਰੂਰੀ ਹੈ, ਇਹ ਵੀ ਦੇਖ ਲਈਏ।
ਸੱਪ ਅੱਖਾਂ ਦੇ
ਪਿੰਡ ਦੇ ਬਿਲਕੁਲ ਨਾਲ ਆ ਤੇ ਫਿਰ ਵੀ ਅੱਜ ਸਬੱਬ ਬਣਿਆ। ਦੇਖਣ ਦਾ ਮਾਹੌਲ ਤਾਂ ਬਾਹਲੇ ਟਾਈਮ ਦਾ ਸੀਗਾ ਬਣਾ ਰੱਖਿਆ, ਪਰ ਜਦੋਂ ਜਿੱਥੇ ਪਹੁੰਚਣਾ ਉਦੋਂ ਹੀ ਪਹੁੰਚਣਾ। ਮੈਨੂੰ ਨਹੀਂ ਲੱਗਦਾ ਬਈ ਮੋਰ ਆਪਾਂ ਨੂੰ ਦਿਸਣਗੇ। ਮੋਰ ਤਾਂ ਉਹ ਜਿਹੜਾ ਕੋਲੇ ਬੈਠਾ ਸੀ ਪੈਰਾਂ 'ਚ, ਉਹ ਗਾਇਬ ਹੋ ਗਿਆ।
ਉਹ ਹੋਰ ਪਤਾ ਨਹੀਂ ਲੱਗਿਆ ਕਿੱਧਰ ਭੱਜ ਗਿਆ,
ਹੂੰ
ਕਿੱਥੇ ਬੋਲੀ ਜਾਂਦੇ ਆ।
ਇੱਕ ਨਾ ਇੱਥੇ ਇੱਕ ਮੈਂ ਉਹ ਦੇਖਿਆ ਸੀਗਾ, ਦੇਖਿਆ ਨਹੀਂ ਸੀ, ਸੁਣਿਆ ਸੀਗਾ, ਸੁਣਿਆ ਨਹੀਂ ਦੇਖਿਆ ਵੀ ਹੈ।
ਆਹ ਕੀ
ਛੱਪੜ ਆ ਇੱਥੇ ਇੱਕ ਵਿੱਚ, ਉੱਥੇ ਮੱਝਾਂ ਮੁੱਝਾਂ ਲੈ ਕੇ ਆਉਂਦੇ ਆ।
ਛੱਪੜ?
ਪੂਰਾ ਮਾਹੌਲ ਪੁਰਾਣਾ ਪੰਜਾਬ ਨਹੀਂ ਜਿਹੜਾ ਆਪਣਾ, ਉਹ ਪੰਜਾਬ ਇੱਥੇ ਆ, ਆਹ ਜਗ੍ਹਾ ਤੇ ਦੇਖਣ ਵਾਲਾ। ਖੁੱਲਾ ਟਾਈਮ ਕੱਢ ਕੇ ਆਵਾਂਗੇ, ਸਾਰਾ ਦਿਨ ਲਾ ਕੇ ਜਾਵਾਂਗੇ ਆਰਾਮ ਨਾਲ, ਕਿਉਂਕਿ ਇਹ ਚੀਜ਼ਾਂ ਹੈ ਨਹੀਂ ਹੁਣ, ਬਸ ਇੱਥੇ ਹੀ ਬਚ ਗਈਆਂ।
ਆਹ ਦਰਖਤ ਬਹੁਤ
ਤੇ ਇਹੀ ਪੁਰਾਣੇ ਪੰਜਾਬ ਦੀ ਨਿਸ਼ਾਨੀ ਆ।
ਬਹੁਤ ਟਾਈਮ ਬਾਅਦ ਨਿੰਮ ਦਿਖਿਆ,
ਪੁਰਾਣਾ ਤੇ ਅਸਲੀ ਪੰਜਾਬ ਇਹੀ ਆ। ਇੱਥੇ ਨਿੰਮ ਇੱਕ ਦੋ ਹੀ ਆ, ਸਾਰੇ ਆਹੀ ਆ, ਜੰਡ, ਕਰੀਰ, ਕਿੱਕਰਾਂ ਤੇ ਕੰਡੇ।
ਇੱਕ ਦੋ ਹੀ ਦਿਖਿਆ ਨਿੰਮ।
ਇੱਧਰ ਆ ਕੇ ਹੋਰ ਸੰਘਣਾ ਹੋ ਗਿਆ ਕੰਮ ਤੇ ਹਨੇਰਾ ਵੀ ਬਹੁਤ ਹੋ ਗਿਆ। ਮੋਟਰਸਾਈਕਲ ਵੀ ਆਪਾਂ ਨੂੰ ਪਤਾ ਨਹੀਂ ਕਿਹੜੇ ਪਾਸੇ ਹੁਣ ਜਾਣਾ ਪਊਗਾ, ਚੱਕ ਲੈਂਦੇ ਆ। ਇਹ ਹੈ ਜੀ ਸ਼ਾਨਦਾਰ ਗੋਬਿੰਦਪੁਰਾ ਝਿੜੀ, ਸਾਢੇ ਪੰਜ ਸੌ ਸਾਲ ਪੁਰਾਣੀ, ਓਨੇ ਪੁਰਾਣੇ ਦਰਖਤ ਤੇ ਦਰਖਤਾਂ ਦੇ ਵਿੱਚ ਖੜਾ ਚੋਬਰ। AKASH vlogs channel like, subscribe, comment, share ਜ਼ਰੂਰ ਕਰਿਓ। ਤੇ ਖੁੱਲੇ ਟਾਈਮ 'ਚ ਕਦੇ ਫੇਰ ਦਿਖਾਵਾਂਗੇ ਮਾਹੌਲ। ਹੁਣ ਚੱਲੇ ਆ ਪਿੰਡ ਨੂੰ। ਇੱਥੇ ਲੋਕ ਲੰਘਦੇ ਬਹੁਤ ਆ ਇਹ ਪਿੰਡ ਵਾਲੇ ਆ, ਵਿੱਚ ਦੀ, ਜਿਨ੍ਹਾਂ ਦੇ ਵਾਹਣ ਆ ਜਾਂ ਜਿਨ੍ਹਾਂ ਨੂੰ ਇਹ ਰਾਹ ਲੱਗਦੇ ਆ, ਰਾਹੀ ਵਾਲੇ। ਇੱਕ ਤਾਂ ਬੰਦਾ ਉਲਝ ਜਾਂਦਾ ਤੇ ਲੰਘਦੇ ਆ ਸਾਰੇ। ਉਹ ਉਧਰਲੇ ਪਾਸੇ ਸੂਰਜ ਛਿਪੀ ਜਾਂਦਾ।
ਛੋਟਾ ਕਰ ਲਾ ਬਸ, ਕਿਸੇ ਪਾਸੇ ਨਹੀਂ ਜਾਂਦਾ, ਗੇਅਰ ਬਦਲਣ ਦੀ ਲੋੜ ਹੀ ਨਹੀਂ ਏਰੀਏ 'ਚ।
ਆਹ ਦਰਖਤ ਤਾਂ ਹੁਣ ਪੰਜਾਬ 'ਚ ਮਿਲਦੇ ਹੀ ਹੈ ਨਾ ਵੀ ਆਹ
ਹਾਂ, ਹੈ ਨਹੀਂ ਕਰੀਰ, ਹੈ ਨਹੀਂ ਕਿ ਜੰਡ ਬਹੁਤ ਘੱਟ ਹੈ।
ਕਰੀ ਹਾਂ।
ਜੰਡ ਤਾਂ ਆਪਣੇ ਪਿੰਡ ਵੀ ਇੱਕ ਹੀ ਹੈ ਜੰਡ ਲੈ।
ਹਾਂ। ਹੂੰ। ਕਰ ਲਾਂਗੇ
ਹੈ।
ਇੱਧਰ ਨੂੰ ਵੀ ਆਈ ਜਾਂਦੇ ਆ, ਇੱਧਰ ਨੂੰ
ਹੂੰ ਹੂੰ
ਯਾਰ ਦੇਖੋ ਵੀ ਤਾਂ ਹਵਾ ਜੀ ਸਵਾਦ ਦੀ।
ਹਵਾ ਬਹੁਤ ਠੰਡੀ ਹੈ। ਇਹ ਹੋਰ ਸੜਕ ਹੈਗੀ, ਆਪਾਂ ਬੜੇ ਹੋਰ ਸੜਕ ਸੀਗੇ। ਰਾਹ ਇਹਦੇ ਵਿੱਚ ਕਈ ਵੜਦੇ ਆ, ਕਈ ਨਿਕਲਦੇ ਆ, ਤੇ ਇਹ ਸੜਕ ਦੇ ਦੋਨਾਂ ਪਾਸੇ ਲੱਗਦੀ ਆ ਮੈਨੂੰ, ਉਧਰਲੇ ਸਾਹਮਣੇ ਪਰਲੇ ਪਾਸੇ ਵੀ ਹੈ ਤੇ ਇੱਧਰ ਵੀ ਹੈ। ਤੇ ਵਾਹਵਾ ਜਗ੍ਹਾ ਦੇ ਵਿੱਚ ਆ ਇਹ, ਦੂਰ ਤੱਕ। ਇਹ ਹੈ ਗੋਬਿੰਦਪੁਰਾ ਝਿੜੀ। ਜ਼ਰੂਰ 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 ਤੇ ਜ਼ਰੂਰ ਦੇਖਣ ਆਇਓ। ਜਿਨ੍ਹਾਂ ਨੇ ਦੇਖਣਾ ਪੰਜਾਬ ਪੁਰਾਣਾ, ਉਹ ਤਾਂ ਜ਼ਰੂਰੀ ਆਇਓ। ਤੇ ਇਹ ਹੈ ਇੱਥੋਂ ਦਾ ਡੇਰਾ, ਸਾਹਮਣੇ ਤਲਾਅ ਡੇਰਾ।
ਆਹ ਸੀ ਬਣ ਆਹ ਹੈਗਾ
ਇਹ ਨਹੀਂ ਹੈਗਾ ਬਾਈ, ਉਹ ਇੱਕ ਨਾ ਵਿੱਚ ਬਣਿਆ ਹੋਇਆ, ਉਹ ਤਾਂ ਮਾਹੌਲ ਹੀ ਐਡਾ ਸ਼ਾਨਦਾਰ ਆ ਨਾ, ਉਹਦੇ ਵਿੱਚ ਪਸ਼ੂ ਨਹਾਈ ਜਾਂਦੇ ਆ, ਬਾਬੇ ਬੈਠੇ ਹੁੰਦੇ ਆ, ਤੇ ਉਹ ਤਾਂ ਨੈਕਸਟ ਲੈਵਲ ਮਾਹੌਲ ਆ ਬਾਈ।
ਡੇਰਾ ਪਿਆਰਾ
ਮੈਨੂੰ ਲੱਗਦਾ ਇਹ ਇੱਧਰਲੇ ਪਾਸੇ ਨੂੰ ਵੀ ਹੈਗੀ ਆ, ਉਹ ਦੇ ਆ ਸਾਰਾ ਏਰੀਆ ਹੈਗਾ ਉਹ ਸੀਗਾ। ਕੋਈ ਨਹੀਂ, ਖੁੱਲੇ ਟਾਈਮ ਆਵਾਂਗੇ। ਹੁਣ ਆਪਾਂ ਪਹੁੰਚਨੇ ਆ ਆਪਣੇ ਪਿੰਡ।
ਵਾਹ।